ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਇੰਸਟਾਗ੍ਰਾਮ ਤੇ ਇੱਕ ਟ੍ਰੈਂਡ ਕਰਨ ਵਾਲੀ ਤਸਵੀਰ, ਜਿਸ ਦੇ ਵਿੱਚ ਇੱਕ ਪਤਨੀ ਆਪਣੇ ਮਰੇ ਹੋਏ ਪਤੀ ਕੋਲ ਬੈਠੀ ਹੰਝੂ ਵਹਾ ਰਹੀ ਹੈ। ਇਸ ਫੋਟੋ ਨੂੰ ਇੰਸਟਾ ਤੇ ਟ੍ਰੈਂਡ ਬਣਾ ਦਿੱਤਾ ਗਿਆ, ਪਰ ਹੁਣ ਲੋਕ ਉਸੇ ਸ਼ਹੀਦ ਦੀ ਪਤਨੀ ਨੂੰ ਗਾਲਾਂ ਕੱਢ ਰਹੇ ਨੇ। ਉਸ ਫੋਟੋ ਦੇ ਪਿੱਛੇ ਇੱਕ ਔਰਤ, ਸ਼ਹੀਦ ਵਿਨੈ ਨਰਵਾਲ ਦੀ ਪਤਨੀ ਖੜੀ ਹੈ, ਜਿਸ ਨੇ ਆਪਣੇ ਪਤੀ ਨੂੰ ਅੱਖਾਂ ਸਾਹਮਣੇ ਗੋਲੀਆਂ ਨਾਲ ਛਲਨੀ ਹੁੰਦੇ ਦੇਖਿਆ। ਪਰ ਉਹ ਸਾਰੇ ਦਰਦ ਅਤੇ ਦੁੱਖ ਤੋਂ ਬਾਅਦ ਵੀ ਉਸੇ ਸ਼ਾਂਤੀ ਦੀ ਗੱਲ ਜਦੋਂ ਉਸਨੇ ਕੀਤੀ ਤਾਂ ਕੁਝ ਨੀਚ ਮਾਨਸਿਕਤਾ ਵਾਲੇ ਲੋਕ ਉਸ ਨੂੰ ਗਾਲਾਂ ਕੱਢ ਰਹੇ ਨੇ, ਜੋ ਸੋਚਦੇ ਨੇ ਕਿ ਜੇਕਰ ਤੁਸੀਂ ਮੁਸਲਮਾਨਾਂ ਜਾਂ ਕਸ਼ਮੀਰੀਆਂ ਦੇ ਵਿਰੁੱਧ ਨਹੀਂ ਬੋਲਦੇ ਤਾਂ ਤੁਹਾਡੀ ਕੋਈ ਕੀਮਤ ਨਹੀਂ ਹੈ, ਤੁਹਾਡੇ ਕੋਲ ਸਿਰਫ ਗਾਲਾਂ, ਗਾਲਾਂ ਤੇ ਗਾਲਾਂ ਨੇ। ਸ਼ਰਮ ਕਰੋ, ਉਸ ਔਰਤ ਨੇ ਆਪਣੇ ਪਤੀ ਦੀ ਲਾਸ਼ ਨੂੰ ਤਿਰੰਗੇ ਦੇ ਵਿੱਚ ਲਿਪਟਦੇ ਹੋਏ ਵੇਖਿਆ। ਤੁਸੀਂ ਤਾਂ ਸ਼ਾਇਦ ਖਬਰ ਦੀ ਪੂਰੀ ਹੈਡਲਾਈਨ ਵੀ ਨਹੀਂ ਪੜ੍ਹੀ ਹੋਵੇਗੀ। ਇਹ ਉਹੀ ਲੋਕ ਨੇ ਜੋ ਇੱਕ ਸ਼ਹੀਦ ਦੀ ਪਤਨੀ ਨੂੰ ਕਹਿ ਰਹੇ ਨੇ ਕਿ ਉਸਨੇ ਕੁਝ ਵੀ ਨਹੀਂ ਗਵਾਇਆ, ਜਦੋਂ ਕਿ ਉਸਨੇ ਆਪਣਾ ਸਭ ਕੁਝ ਗਵਾ ਦਿੱਤਾ ਹੈ। ਦਰਅਸਲ ਸੋਸ਼ਲ ਮੀਡੀਆ ਤੇ ਟ੍ਰੋਲਰਸ ਲੈਫਟੀਨੈਂਟ ਵਿਨੈ ਨਰਵਾਲ ਦੀ ਪਤਨੀ ਦੇ ਅਚਾਨਕ ਪਿੱਛੇ ਪੈ ਗਏ। ਕਾਰਨ ਉਸ ਦਾ ਇੱਕ ਬਿਆਨ। ਹਿਮਾਂਸ਼ੀ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਲੋਕ ਮੁਸਲਮਾਨਾਂ ਜਾਂ ਕਸ਼ਮੀਰੀਆਂ ਦੇ ਵਿਰੁੱਧ ਜਾਣ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਬੇਸ਼ੱਕ ਅਸੀਂ ਨਿਆਂ ਚਾਹੁੰਦੇ ਹਾਂ। ਇਸ ਮਾਮਲੇ ਤੇ ਲੋਕਾਂ ਨੇ ਹਿਮਾਂਸ਼ੀ ਨਰਵਾਲ ਲਈ ਬਹੁਤ ਘਿਣਾਉਣੀਆਂ ਤੇ ਘਟੀਆ ਗੱਲਾਂ ਲਿਖੀਆਂ। ਟ੍ਰੋਲਰਸ ਉਸ ਮਹਿਲਾ ਨੂੰ ਗਾਲਾਂ ਕੱਢਣ ਲੱਗ ਪਏ ਜਿਸਨੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਆਪਣੇ ਪਤੀ ਨੂੰ ਆਪਣੀਆਂ ਅੱਖਾਂ ਸਾਹਮਣੇ ਮਰਦੇ ਦੇਖਿਆ, ਤੇ ਹੁਣ ਲੋਕ ਉਸ ਦੇ ਬਿਆਨ ਨਾਲ ਵੀ ਨਾਰਾਜ਼ਗੀ ਜਤਾ ਰਹੇ ਨੇ। ਆਓ ਦਿਖਾਉਂਦੇ ਹਾਂ ਲੋਕਾਂ ਦੀ ਕਿਹੜੀ ਘਟੀਆ ਮਾਨਸਿਕਤਾ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਮਾੜੀਆਂ ਗੱਲਾਂ ਲਿਖਣ ਨੂੰ ਮਜਬੂਰ ਕਰ ਰਹੀ ਹੈ। ਹਰ ਕੋਈ ਲਾਈਮਲਾਈਟ ਚਾਹੁੰਦਾ ਹੈ। ਪਤੀ ਮਰ ਗਿਆ ਤਾਂ ਕੀ ਮੁਆਵਜ਼ਾ ਮਿਲੇਗਾ, ਨਵਾਂ ਵਿਆਹ ਕਰਵਾ ਲਵੇਗੀ ਤਾਂ ਥੋੜੀ ਹੋਰ ਅਟੈਂਸ਼ਨ ਮਿਲ ਜਾਵੇਗੀ। ਇੱਕ ਯੂਜ਼ਰ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਜਦੋਂ ਉਸਨੇ ਲਿਖਿਆ ਕਿ ਪਰੇਸ਼ਾਨ ਕਿਉਂ ਨਹੀਂ ਲੱਗ ਰਹੀ ਹੈ, ਤਾਂ ਕੁਝ ਦਿਨਾਂ ਦੇ ਵਿੱਚ ਹੀ ਆਪਣੇ ਪਤੀ ਨੂੰ ਭੁੱਲ ਗਈ। ਇਸ ਨਾਲ ਕੀ ਫਰਕ ਪਵੇਗਾ? ਫਰਕ ਉਸਦੇ ਮਾਪਿਆਂ ਨੂੰ ਪਵੇਗਾ ਜਿਨ੍ਹਾਂ ਦਾ ਪੁੱਤ ਚਲਾ ਗਿਆ। ਤਾਂ ਕਿਸੇ ਨੇ ਲਿਖਿਆ ਕਿ ਤੁਹਾਡੇ ਨਾਲ ਜੋ ਵੀ ਹੋਇਆ ਉਸ ਲਈ ਕੋਈ ਹਮਦਰਦੀ ਨਹੀਂ ਹੈ, ਤੁਹਾਡੇ ਨਾਲ ਜੋ ਵੀ ਹੋਇਆ ਉਹ ਸਹੀ ਹੋਇਆ। ਤਾਂ ਕਿਸੇ ਨੇ ਲਿਖਿਆ ਕਿ ਮੁਸਲਮਾਨਾਂ ਨੂੰ ਆਪਣਾ ਰਿਸ਼ਤੇਦਾਰ ਬਣਾ ਲਓ। ਇੱਕ ਯੂਜ਼ਰ ਨੇ ਜੋ ਵੀ ਲਿਖਿਆ ਉਹ ਤੁਹਾਨੂੰ ਹੈਰਾਨ ਕਰ ਦੇਵੇਗਾ। ਉਸਨੇ ਲਿਖਿਆ ਕਿ ਇਸ ਔਰਤ ਨੇ 3 ਦਿਨਾਂ ਦੇ ਵਿੱਚ ਆਪਣੇ ਪਤੀ ਨੂੰ ਖਾ ਲਿਆ, ਇਹ ਬਹੁਤ ਹੀ ਸ਼ਰਮਨਾਕ ਗੱਲ ਹੈ। ਇਹ ਉਹ ਲੋਕ ਨੇ ਜੋ ਔਰਤਾਂ ਦਾ ਸਤਿਕਾਰ ਕਰਨ ਦੀ ਗੱਲ ਕਰਦੇ ਨੇ ਅਤੇ ਹੁਣ ਇੱਕ ਸ਼ਹੀਦ ਦੀ ਪਤਨੀ ਦੇ ਨਾਲ ਕਿਵੇਂ ਦੁਰਵਿਵਹਾਰ ਕਰ ਰਹੇ ਨੇ। ਟ੍ਰੋਲਰਸ ਕਹਿੰਦੇ ਨੇ ਤਾਂ ਕੀ ਹੋ ਗਿਆ ਜੇ ਪਤੀ ਚਲਾ ਗਿਆ, ਤੈਨੂੰ ਮੁਆਵਜ਼ਾ ਮਿਲ ਜਾਵੇਗਾ, ਦੁਬਾਰਾ ਵਿਆਹ ਕਰਵਾ ਲਵੇਗੀ। ਤੁਸੀਂ ਇਨਸਾਨ ਹੋ ਜਾਂ ਇਨਸਾਨੀਅਤ ਦੇ ਨਾਂ ਤੇ ਕਲੰਕ ਹੋ? ਕੀ ਇਸ ਨਾਲ ਉਸਨੂੰ ਕੋਈ ਫਰਕ ਨਹੀਂ ਪਵੇਗਾ? ਫਰਕ ਉਸਨੂੰ ਪਿਆ ਸੀ, ਇਸ ਲਈ ਉਸਨੇ ਸ਼ਾਂਤੀ ਮੰਗੀ ਸੀ, ਨਫ਼ਰਤ ਨਹੀਂ ਮੰਗੀ, ਤਾਂ ਜੋ ਉਸਦੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ, ਜੋ ਦਰਦ ਦੇ ਵਿੱਚੋਂ ਉਹ ਗੁਜ਼ਰੀ ਉਹ ਕੋਈ ਹੋਰ ਨਾ ਝੱਲ ਲਵੇ। ਪਰ ਕੁਝ ਗੰਦੀ ਮਾਨਸਿਕਤਾ ਵਾਲੇ ਲੋਕ ਸਮਝਦੇ ਨੇ ਕਿ ਮੁਸਲਮਾਨਾਂ ਦੇ ਵਿਰੁੱਧ ਅੱਗ ਉਗਲੋ ਤਾਂ ਤੁਸੀਂ ਸੱਚੇ ਦੇਸ਼ ਭਗਤ ਬਣ ਜਾਓਗੇ। ਅੱਜ ਹਿਮਾਂਸ਼ੀ ਗਾਲਾਂ ਖਾ ਰਹੀ ਹੈ ਕਿਉਂਕਿ ਉਹ ਨਫ਼ਰਤ ਤੋਂ ਇਨਕਾਰ ਕਰ ਰਹੀ ਹੈ। ਭਾਰਤ ਨੂੰ ਅੱਤਵਾਦੀਆਂ ਤੋਂ ਖਤਰਾ ਤਾਂ ਹੈ ਹੀ, ਪਰ ਤੁਹਾਡੀ ਸੋਚ ਕਾਰਨ ਵੀ ਭਾਰਤ ਖਤਰੇ ਦੇ ਵਿੱਚ ਹੈ, ਜੋ ਕਿਸੇ ਸ਼ਹੀਦ ਦੀ ਵਿਧਵਾ ਨੂੰ ਵੀ ਇਨਸਾਨ ਨਹੀਂ ਸਮਝਦੇ। ਸੋਸ਼ਲ ਮੀਡੀਆ ਤੇ ਬੇਸ਼ਰਮੀ ਤਾਂ ਦੇਖੋ ਜੋ ਸਾਡੇ ਸਮਾਜ ਦੇ ਚਿਹਰੇ ਤੇ ਸਾਫ਼ ਦਿਖਾਈ ਦੇ ਰਹੀ ਹੈ। ਇੱਕ ਯੂਜ਼ਰ ਨੇ ਕਿਹਾ ਕਿ ਜ਼ਿੰਦਗੀ ਦਾ ਕੀ ਹੈ, ਉਹ ਸਭ ਕੁਝ ਭੁੱਲ ਕੇ ਦੁਬਾਰਾ ਵਿਆਹ ਕਰਵਾ ਲਵੇਗੀ। ਉਹ ਲੋਕ ਨੇ ਜੋ ਔਰਤਾਂ ਦਾ ਸਤਿਕਾਰ ਕਰਨ ਦੀ ਗੱਲ ਕਰਦੇ ਨੇ, ਜਿਹੜੇ ਲੋਕ ਸ਼ਹੀਦ ਦੀ ਪਤਨੀ ਨੂੰ ਕਹਿੰਦੇ ਨੇ ਕਿ ਇਸ ਨਾਲ ਉਸ ਨੂੰ ਕੀ ਫਰਕ ਪਿਆ, ਇਸ ਨਾਲ ਕੀ ਫਰਕ ਪੈਂਦਾ। ਉਸਨੇ ਸਿਰਫ ਇਹੀ ਕਿਹਾ ਸੀ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਨਫ਼ਰਤ ਨਹੀਂ ਚਾਹੁੰਦੇ, ਅਤੇ ਬਦਲੇ ਦੇ ਵਿੱਚ ਉਸ ਨੂੰ ਗਾਲਾਂ ਮਿਲੀਆਂ, ਚਰਿੱਤਰ ਦਾ ਕਤਲ ਕੀਤਾ ਗਿਆ। ਇਹ ਉਹੀ ਲੋਕ ਨੇ ਜੋ ਸ਼ਹੀਦਾਂ ਦੀ ਸ਼ਹਾਦਤ ਦੇ ਬਾਰੇ ਗੱਲ ਕਰਦੇ ਨੇ, ਪਰ ਜਦੋਂ ਸ਼ਾਂਤੀ ਦੀ ਗੱਲ ਆਉਂਦੀ ਆ ਤਾਂ ਇਹੀ ਲੋਕ ਸਭ ਤੋਂ ਖਤਰਨਾਕ ਬਣ ਜਾਂਦੇ ਨੇ।